ਦੇ ਨਾਲ ਤਿਆਰ ਨੇ, ਲਾਡਲੀਆਂ ਫੌਜਾਂ ਗੁਰੂ ਕੀਆਂ ਸ਼ਸਤਰਾਂ ਦੇ ਨਾਲ ਤਿਆਰ ਨੇ। ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਇਧਰੋਂ ਪੁਲ ਕ੍ਰਾਸ ਕਰਕੇ ਔਰ ਗੋਬਿੰਦ ਧਾਮ ਵੱਲ ਚਾਲੇ ਪਾਏ ਜਾਣਗੇ, ਗੋਬਿੰਦ ਧਾਮ ਵੱਲ ਚਾਲੇ ਪਾਏ ਜਾਣਗੇ। ਇਧਰੋਂ ਪੁਲ ਕ੍ਰਾਸ ਕੀਤਾ ਜਾਏਗਾ, ਜਿਹੜਾ ਨਵਾਂ ਪੁਲ ਜਿਹੜਾ ਉਹ ਬਣਾਇਆ ਗਿਆ ਸੀ। 1.5 ਮਹੀਨੇ ਦੇ ਵਿੱਚ ਇਹ ਪੁਲ ਜਿਹੜਾ ਉਹ ਤਿਆਰ ਕੀਤਾ ਗਿਆ ਸੀਗਾ ਔਰ ਕੁਦਰਤੀ ਆਫਤ ਦੇ ਨਾਲ ਪਹਿਲਾ ਪੁਲ ਜਿਹੜਾ ਸੀਗਾ ਉਹ ਟੁੱਟ ਗਿਆ ਸੀ, ਪਰ ਉਸ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਰਹੀ, ਕਿਰਪਾ ਦੇ ਨਾਲ ਇਹ 1.5 ਮਹੀਨੇ ਚ ਪੁਲ ਤਿਆਰ ਹੋਇਆ ਔਰ ਮਿੱਥੇ ਸਮੇਂ ਤੇ, ਜੋ ਸਮਾਂ ਮਿੱਥਿਆ ਸੀਗਾ, ਮਿੱਥੇ ਸਮੇਂ ਤੇ ਯਾਤਰਾ ਦੀ ਸ਼ੁਰੂਆਤ ਹੋਈ ਹੈ। ਤਾਂ ਇੱਥੋਂ ਕਹਿ ਲਈਏ ਕਿ ਪੰਜ ਪਿਆਰੇ ਸਿੰਘ ਸਾਹਿਬਾਨ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਸ਼੍ਰੀ ਹੇਮਕੁੰਟ ਸਾਹਿਬ ਨੂੰ ਰਵਾਨਾ ਹੋ ਚੁੱਕਿਆ ਹੈਗਾ। ਗੋਬਿੰਦ ਘਾਟ ਤੋਂ ਪਹਿਲਾ ਜਥਾ ਰਵਾਨਾ ਹੋ ਰਿਹਾ ਹੈਗਾ ਔਰ ਗੋਬਿੰਦ ਧਾਮ ਜਾਏਗਾ। ਗੋਬਿੰਦ ਧਾਮ ਜਾ ਕੇ ਤੇ ਰੁਕੇਗਾ। ਤੁਸੀਂ ਦੇਖ ਸਕਦੇ ਹੋ ਫੁੱਲਾਂ ਦੀ ਵਰਖਾ, ਪਟਾਕਿਆਂ ਦੀ ਵਰਖਾ ਕੀਤੀ ਜਾ ਰਹੀ ਹੈ। ਫੁੱਲਾਂ ਦੀ ਵਰਖਾ, ਪਟਾਕਿਆਂ ਦੀ ਵਰਖਾ, ਬਾਜ, ਗੁਰੂ ਕੀਆਂ ਲਾਡਲੀਆਂ ਫੌਜਾਂ, ਜਥਾ ਤਿਆਰ ਹੈਗਾ, ਜਥਾ ਤਿਆਰ ਹੈ। ਜਥੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਬਹੁਤ ਸਾਰੇ ਲੋਕ ਨੇ, ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈਗੇ ਆ ਜਿਨ੍ਹਾਂ ਨੇ ਦਰਸ਼ਨ ਦਿਦਾਰੇ ਕਰਨੇ ਆ। ਸੋ ਬਿਲਕੁਲ ਇਹ ਤੁਹਾਨੂੰ ਸਿੱਧੀਆਂ ਤਸਵੀਰਾਂ ਸ਼੍ਰੀ ਹੇਮਕੁੰਟ ਸਾਹਿਬ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਪੰਜ ਪਿਆਰਿਆਂ ਦੀ ਅਗਵਾਈ 'ਚ ਜਥਾ ਕੂਚ ਕਰ ਰਿਹਾ ਹੈ, ਜਥਾ ਕੂਚ ਕਰ ਰਿਹਾ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਥਾ ਜਾ ਰਿਹਾ ਹੈ। ਤਾਂ ਗੁਰੂ ਦੀ ਕਿਰਪਾ ਹੈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਮਿੱਥੇ ਸਮੇਂ ਤੇ ਯਾਤਰਾ ਸ਼ੁਰੂ ਹੋ ਚੁੱਕੀ ਹੈ। ਯਾਤਰਾ 2025, ਦੂਰ ਦਰਾਡੇ ਤੋਂ ਸੰਗਤਾਂ, ਇਸ ਵਾਰ ਦੂਰ ਦਰਾਡੇ ਤੋਂ ਸੰਗਤਾਂ ਆਈਆਂ ਨੇ, ਜੈਕਾਰੇ ਬੁਲਾਏ ਜਾ ਰਹੇ ਨੇ, ਜੈਕਾਰਿਆਂ ਦੀ ਗੂੰਜ ਦੇ ਵਿੱਚ ਜਥਾ ਰਵਾਨਾ ਹੋਏਗਾ। ਇੱਧਰ ਚ ਪੁਲ ਜਿਹੜਾ ਨਵਾਂ ਬਣਿਆ ਉਹ ਵੀ ਦਿਖਾ ਦਾਂਗੇ। ਇਸ ਪੁਲ ਦੇ ਥਾਣੀ ਯਾਤਰਾ ਜਿਹੜੀ ਹੈ ਉਹ ਅੱਗੇ ਪਹੁੰਚੇਗੀ, ਪੁਲ ਦੇ ਥਾਣੀ ਯਾਤਰਾ।
ਪੁਲ ਦੇ ਥਾਣੀ ਯਾਤਰਾ ਜਿਹੜੀ ਹੈ ਉਹ ਕ੍ਰਾਸ ਕਰਕੇ ਤੇ ਗੋਬਿੰਦ ਧਾਮ ਵੱਲ ਨੂੰ ਜਾਏਗੀ। ਤਾਂ ਬਿਲਕੁਲ ਤਸਵੀਰਾਂ, ਇਹ ਡੇਢ ਕੁ ਮਹੀਨੇ ਦੇ ਵਿੱਚ ਹੀ ਪੁਲ ਬਣਿਆ ਸੀ ਔਰ ਪੂਰੇ ਮਿੱਥੇ ਸਮੇਂ ਤੇ ਯਾਤਰਾ ਜਿਹੜੀ ਹੈ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੁਰੂ ਹੋਈ ਹੈ। ਤਾਂ ਇਹ ਉਹ ਪੁਲ ਹੈ, ਇੱਧਰ ਦੀ ਕ੍ਰਾਸ ਕਰਕੇ ਤੇ ਹੁਣ ਪੰਜ ਪਿਆਰਿਆਂ ਦੀ ਅਗਵਾਈ 'ਚ ਪਹਿਲਾ ਜਥਾ ਜਿਹੜਾ ਹੈ ਉਹ ਗੋਬਿੰਦ ਧਾਮ ਜਾਏਗਾ, ਗੋਬਿੰਦ ਧਾਮ ਜਾ ਕੇ ਰੁਕੇਗਾ। ਤਾਂ ਇਹ ਤਸਵੀਰਾਂ ਨੇ ਬਿਲਕੁਲ ਗੁਰੂ ਕੀਆਂ ਲਾਡਲੀਆਂ ਫੌਜਾਂ ਬਾਜ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਹੋ ਰਿਹਾ ਗੋਬਿੰਦ ਧਾਮ ਦੇ ਲਈ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਔਰ ਇਹ ਸਾਡੇ ਫੌਜੀ ਵੀਰ, ਫੌਜੀ ਬੈਂਡ, ਫੌਜੀ ਬੈਂਡ ਮਹਾਰਾਜ ਦਾ ਸਤਿਕਾਰ ਕਰਦਾ ਪਿਆ। ਫੌਜੀ ਬੈਂਡ ਦੇ ਨਾਲ ਬੜੇ ਅਦਬ ਮਾਣ ਸਤਿਕਾਰ ਤਰੀਕੇ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਥੇ ਨੂੰ ਰਵਾਨਗੀ ਦਿੱਤੀ ਜਾ ਰਹੀ ਹੈਗੀ ਹੈ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਹੋ ਰਿਹਾ ਹੈ। ਤਾਂ ਬਿਲਕੁਲ ਤਸਵੀਰਾਂ, ਕੁਝ ਗੱਲਬਾਤ ਕੀਤੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੇ ਵੱਲੋਂ ਪੰਜ ਪਿਆਰਿਆਂ ਦੇ ਨਾਲ, ਕਿਉਂਕਿ ਅਰਦਾਸ ਬੇਨਤੀ ਬਹੁਤ ਜ਼ਰੂਰੀ, ਉਸ ਮਹਾਰਾਜ ਦਾ ਓਟ ਆਸਰਾ ਲੈ ਕੇ ਹੀ ਇਹ ਜਿਹੜਾ ਸਿਖਰ ਹੈ ਉਸ ਨੂੰ ਸਰ ਕੀਤਾ ਜਾਂਦਾ ਹੈ। ਇਹ ਜਿਹੜੀ ਚੜ੍ਹਾਈ ਹੈ ਬਹੁਤ ਕਠਿਨ ਮੰਨੀ ਜਾਂਦੀ ਹੈ, ਸੋ ਉਸ ਨੂੰ ਸਰ ਕੀਤਾ ਜਾਣਾ ਹੈ। ਸੋ ਉਸ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਣੀ ਚਾਹੀਦੀ ਹੈ। ਸੋ ਅਰਦਾਸ ਬੇਨਤੀ ਬਾਰ-ਬਾਰ ਕੀਤੀ ਜਾ ਰਹੀ ਹੈ, ਕਿਉਂਕਿ ਮੌਸਮ ਦੀ ਅਸੀਂ ਗੱਲ ਕਰੀਏ ਤਾਂ
ਲਾਈਵ
ਬਿਲਕੁਲ ਤਸਵੀਰ ਖਿਚਾਈ ਜਾ ਰਹੀ ਹੈ, ਇੱਕ ਯਾਦਗਾਰੀ ਤਸਵੀਰ। ਇਹ ਨਵੇਂ ਬਣੇ ਪੁਲ ਤੇ, ਜਿਹੜਾ ਟੈਂਪਰੇਰੀ ਪੁਲ ਬਣਾਇਆ ਗਿਆ ਸੀ ਡੇਢ ਕੁ ਮਹੀਨੇ ਦੇ ਅੰਦਰ ਹੀ, ਔਰ ਇਸੇ ਪੁਲ ਦੇ ਕਰਕੇ ਯਾਤਰਾ ਜਿਹੜੀ ਆਪਣੇ ਮਿੱਥੇ ਸਮੇਂ ਤੇ ਸ਼ੁਰੂ ਹੋ ਰਹੀ ਹੈ, ਸ਼੍ਰੀ ਹੇਮਕੁੰਟ ਸਾਹਿਬ ਯਾਤਰਾ 2025। ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪੁਲ ਜਿਹੜਾ ਆ ਉਹ ਕ੍ਰਾਸ ਕੀਤਾ ਜਾਣਾ ਹੈ ਔਰ ਦੱਸਿਆ ਵੀ ਜਾ ਰਿਹਾ ਗ੍ਰੰਥੀ ਸਿੰਘ ਦੇ ਵੱਲੋਂ ਚੜ੍ਹਾਈ ਨੂੰ ਲੈ ਕੇ ਕੁਝ ਗੱਲਬਾਤ ਕਹੀ ਜਾ ਰਹੀ ਹੈ, ਕਿਉਂਕਿ ਇਹ ਪੈਦਲ ਯਾਤਰਾ ਹੈਗੀ ਹੈ। ਪੈਦਲ ਯਾਤਰਾ ਗੋਬਿੰਦ ਧਾਮ ਤੱਕ ਪੈਦਲ ਯਾਤਰਾ ਜਾਣੀ ਹੈ। ਸੋ ਉੱਥੇ ਜਾ ਕੇ ਸਟੇ ਹੋਏਗਾ ਔਰ ਫਿਰ ਉਸ ਤੋਂ ਬਾਅਦ ਅੱਗੇ ਸ਼੍ਰੀ ਹੇਮਕੁੰਟ ਸਾਹਿਬ ਨੂੰ ਚਾਲੇ ਪਾ ਦਿੱਤੇ ਜਾਣਗੇ। ਤਾਂ ਜਥੇ ਦੀਆਂ ਰਵਾਨਗੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ।
ਪੰਜ ਪਿਆਰਿਆਂ ਦੀ ਅਗਵਾਈ 'ਚ ਜਥਾ ਤਿਆਰ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਤੇ ਬ੍ਰਿਜ ਜਿਹੜਾ ਉਹ ਪਾਰ ਕੀਤਾ ਜਾਏਗਾ। ਫਿਰ ਉਸ ਤੋਂ ਬਾਅਦ ਗੋਬਿੰਦ ਧਾਮ ਨੂੰ ਚਾਲੇ ਪਾਏ ਜਾਣੇ ਆ। ਸੋ ਫੌਜੀ ਬੈਂਡ, ਫੌਜੀ ਵੀਰਾਂ ਦਾ ਬੈਂਡ ਜਿਹੜਾ ਉਹ ਵੀ ਲੱਗਾ ਹੋਇਆ ਹੈ। ਸੋ ਬੜੇ ਧੂਮ-ਧਾਮ ਦੇ ਨਾਲ, ਬੜੇ ਮਾਣ ਸਤਿਕਾਰ ਦੇ ਨਾਲ ਗੁਰੂ ਦੇ ਪੰਜ ਪਿਆਰਿਆਂ ਨੂੰ ਔਰ ਪਹਿਲੇ ਜਥੇ ਨੂੰ ਰਵਾਨਗੀ ਦਿੱਤੀ ਜਾ ਰਹੀ ਹੈ, ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈਗੀ ਹੈ। ਤਾਂ ਬਿਲਕੁਲ ਇਹ ਪੁਲ ਪਾਰ ਕੀਤਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਪੁਲ ਵੀ ਦਿਖਾ ਦਿੱਤਾ ਜਾਵੇ, ਜਿਹੜਾ ਪੁਲ ਬਣਿਆ ਹੋਇਆ ਸੀਗਾ ਨਵਾਂ ਟੈਂਪਰੇਰੀ ਪੁਲ, ਡੇਢ ਕੁ ਮਹੀਨੇ ਦੇ ਵਿੱਚ ਹੀ, ਕਿਉਂਕਿ ਪੁਲ ਟੁੱਟਣ ਕਰਕੇ ਬੜੀਆਂ ਉਹ ਮੁਸ਼ਕਲਾਂ ਵੀ ਆਈਆਂ, ਪਰ ਉਹ ਮਹਾਰਾਜ ਦੀ ਜਦੋਂ ਕਿਰਪਾ ਹੋ ਜਾਂਦੀ ਹੈ ਫਿਰ ਉਹਦੇ ਅੱਗੇ ਮੁਸ਼ਕਲਾਂ ਕੁਝ ਨਹੀਂ ਹੈ। ਤਾਂ ਇਹ ਪੁਲ ਬਣਾਇਆ ਗਿਆ ਡੇਢ ਮਹੀਨੇ ਦੇ ਵਿੱਚ ਹੀ ਪੁਲ ਬਣਾ ਕੇ। ਤੇ ਆਹ ਦੇਖੋ ਪਹਿਲਾ ਜਥਾ ਸ਼੍ਰੀ ਹੇਮਕੁੰਟ ਸਾਹਿਬ ਨੂੰ ਰਵਾਨਾ ਹੋ ਚੁੱਕਿਆ ਹੈਗਾ। ਗੁਰੂ ਕੀਆਂ ਲਾਡਲੀਆਂ ਫੌਜਾਂ ਤਿਆਰ ਨੇ, ਚਾਲੇ ਪਾ ਦਿੱਤੇ ਗਏ ਨੇ, ਦੂਰ ਦੁਰਾਡੇ ਤੋਂ ਸੰਗਤਾਂ ਆਈਆਂ ਨੇ। ਜਿਹੜੇ ਵੀਰ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ, ਜਿਨ੍ਹਾਂ ਦੇ ਕੋਲੋਂ ਨਹੀਂ ਆ ਹੋਇਆ, ਉਹ ਘਰ ਬੈਠ ਕੇ ਦਰਸ਼ਨ ਦਿਦਾਰੇ ਕਰ ਸਕਦੇ ਨੇ। ਘਰ ਬੈਠ ਕੇ ਹੀ ਤੁਸੀਂ ਦਰਸ਼ਨ ਦਿਦਾਰੇ ਕਰ ਸਕਦੇ ਹੋ। ਤਾਂ ਇਹ ਤਸਵੀਰ ਹੈ ਜਥੇ ਰਵਾਨਗੀ ਦੀ ਤਸਵੀਰ। ਵੱਖ-ਵੱਖ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਗੋਬਿੰਦ ਧਾਮ ਵੱਲ ਨੂੰ ਜਥੇ ਨੇ ਚਾਲੇ ਪਾ ਦਿੱਤੇ ਆ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਔਰ ਯਾਤਰਾ ਅੱਜ ਸ਼ੁਰੂ ਹੋ ਚੁੱਕੀ ਹੈ। 25 ਮਈ ਨੂੰ ਕਵਾੜ ਜਿਹੜੇ ਆ ਉਹ ਖੁੱਲ ਜਾਣਗੇ। ਤਾਂ ਘਰ ਬੈਠੇ ਦਰਸ਼ਨ ਕਰਿਓ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਨੂੰ ਵੀ ਦਰਸ਼ਨ ਜਿਹੜੇ ਆ ਉਹ ਕਰਵਾ ਦਿਓ। ਇਹ ਚੜ੍ਹਾਈ ਔਖੀ ਤਾਂ ਹੈਗੀ ਆ, ਪਰ ਜਦੋਂ ਗੁਰੂ ਮਹਾਰਾਜ ਦਾ ਓਟ ਆਸਰਾ ਸਿਰ ਤੇ ਹੱਥ ਹੋਵੇ ਤਾਂ ਫਿਰ ਇਹ ਚੜ੍ਹਾਈਆਂ ਬਹੁਤ ਛੋਟੀਆਂ ਪੈ ਜਾਂਦੀਆਂ ਨੇ। ਜਦੋਂ ਮਹਾਰਾਜ ਅਸ਼ੀਰਵਾਦ ਦਿੰਦਾ ਹੈ, ਉਸ ਪ੍ਰਮਾਤਮਾ ਦਾ ਸਿਰ ਤੇ ਹੱਥ ਹੁੰਦਾ ਹੈ, ਤਾਂ ਇਹ ਉਚਾਈਆਂ ਬਹੁਤ ਛੋਟੀਆਂ ਹੁੰਦੀਆਂ ਨੇ, ਬਹੁਤ ਛੋਟੀਆਂ ਪੈ ਜਾਂਦੀਆਂ ਨੇ ਉਚਾਈਆਂ। ਸੋ ਗੁਰੂ ਮਹਾਰਾਜ ਦੀ ਬਖਸ਼ਿਸ਼ ਅੱਗੇ, ਉਸ ਦੇ ਆਸ਼ੀਰਵਾਦ ਦੇ ਅੱਗੇ। ਤਾਂ ਯਾਤਰਾ ਨੂੰ ਰਵਾਨਗੀ ਦੇ ਦਿੱਤੀ ਗਈ ਹੈ। ਸੋ 25 ਮਈ ਨੂੰ ਕਵਾੜ ਖੁੱਲਣਗੇ ਤੇ ਦਰਸ਼ਨ ਦਿਦਾਰੇ ਸੰਗਤਾਂ ਦੂਰ ਦੁਰਾਡੇ ਤੋਂ ਆਣ ਕੇ ਕਰ ਰਹੀਆਂ ਨੇ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਸ਼੍ਰੀ ਹੇਮਕੁੰਟ ਸਾਹਿਬ, ਗੋਬਿੰਦ ਘਾਟ।